ਸੰਗਰੂਰ ਜ਼ਿਲ੍ਹੇ ਦੇ ਵਿੱਚ ਸੀਐਮ ਦੀ ਕੋਟੀ ਦੇ ਸਾਹਮਣੇ ਆਪਣੀਆਂ ਮੰਗਾਂ ਦੇ ਲਈ ਬੇਰੋਜ਼ਗਾਰ ਆਟਨクラਫਟ ਸੰਘਰਸ਼ ਯੂਨੀਅਨ ਪੰਜਾਬ ਦੇ ਵੱਲੋਂ ਰੋਜ਼ ਪ੍ਰਦਰਸ਼ਨ ਕੀਤਾ ਗਿਆ ਵੱਡੇ ਗਿਰਦੀ ਦੇ ਵਿੱਚ ਪ੍ਰਦਰਸ਼ਨਕਾਰੀਆਂ ਦੇ ਵੱਨੋਂ ਇੱਥੇ ਰੋਜ਼ ਪ੍ਰਦਰਸ਼ਨ ਕੀਤਾ ਗਿਆ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ 4 ਸਾਲਾਂ ਦੇ ਵਿੱਚ ਉਹਨਾਂ ਲਈ ਕੋਈ ਵੀ ਪੋਸਟਾਂ ਸਰਕਾਰ ਦੇ ਵੱਲੋਂ ਨਹੀਂ ਕਟਿਆ ਗਿਆ ਜਿਸ ਤੇ ਰੋਸ਼ ਦੇ ਵੱਜੋਂ ਉਹਨਾਂ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਦੱਸਦੇ ਕਿ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਉਹਨਾਂ ਦੇ ਨਾਲ ਕਈ ਵਾਰ ਮੀਟਿੰਗਾਂ ਵੀ ਜਿਹੜੀਆਂ ਕੀਤੀਆਂ ਗਈਆਂ ਨੇ ਤੇ ਕੋਈ ਵੀ ਸਿੱਟਾ ਇਹਨਾਂ ਮੀਟਿੰਗਾਂ ਤੋਂ ਨਹੀਂ ਨਿਕਲਿਆ ਇਸ ਮੌਕੇ ਪ੍ਰਦਰਸ਼ਨਕਾਰੀਆਂ ਦੀ ਪੁਲਿਸ ਦੇ ਨਾਲ ਛੜਪ ਧੱਕਾ ਮੁੱਕੀ ਵੀ ਹੁੰਦੀ ਨਜ਼ਰ ਆਈ ਅਜੀਤ ਕੁਮਾਰ ਜੀ ਕਿਹੜੀ ਯੂਨੀਅਨ ਆ ਅਸੀਂ ਬੀਏ ਟੈਟ ਪਾਸ ਯੂਨੀਅਨ ਹੈ ਸਰ ਅੱਜ ਅਸੀਂ ਲਗਭਗ 250 ਕਿਲੋਮੀਟਰ ਤੋਂ ਇੱਥੇ ਆਏ ਆ ਪ੍ਰੋਟੈਸਟ ਕਰਨ ਸਾਨੂੰ ਕੋਈ ਸ਼ੌਂਕ ਨਹੀਂਗਾ ਪ੍ਰੋਟੈਸਟ ਕਰਨ ਦਾ ਠੀਕ ਆ ਇਹ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ ਹੈ ਜਿਹੜੀ ਧਰਨੇ ਲਾ ਲਾ ਕੇ ਸੱਤਾ ਦੇ ਵਿੱਚ ਆਈ ਸੀਗੀ ਅੱਜ ਉਸੇ ਸਰਕਾਰ ਨੂੰ ਧਰਨਿਆਂ ਤੋਂ ਡਰ ਲੱਗ ਗਿਆ ਠੀਕ ਆ ਹੁਣ ਦੇਖੋ ਆ ਕਿੰਨੀ ਫੋਰਸ ਲਾ ਰਹੀ ਹੈ ਠੀਕ ਹੈ ਕੋਈ ਅਸੀਂ ڈاکੂ ਹੈਗੇ ਆ ਕਿ ਅਸੀਂ ਚੋਰ ਹੈਗੇ ਆ ਜਾਂ ਸਾਡੇ ਹੱਥਾਂ ਦੇ ਵਿੱਚ ਹਥਿਆਰ ਨਹੀਂ ਇੰਨੀ ਫੋਰਸ ਲਾਤੀ ਇਹ ਬੀਰਡ ਟੈਟ ਪਾਸ ਯੂਨੀਅਨ ਹੈ ਕਈਆਂ ਦੇ ਨੈਟ ਕਲੀਅਰ ਨੇ ਕੋਈ ਪੀ ਐਚ ਡੀ ਹੋਲਡਰ ਹੈਗਾ ਕਈ ਡਬਲ ਐਮ ਏ ਹੈਗੇ ਸਾਰੇ ਕੀ ਇੱਕ ਸਮਾਜ ਸਿਰਜਣ ਵਾਲੇ ਅਧਿਆਪਕ ਹੈਗੇ ਆ ਉਹਨਾਂ ਤੋਂ ਵੀ ਡਰ ਲੱਗ ਰਿਹਾ ਅੱਜ ਹਰਾ ਪੈਨ ਉਸ ਸਰਕਾਰ ਦਾ ਗਵਾਚ ਚੁੱਕਿਆ ਸਿੱਖਿਆ ਕ੍ਰਾਂਤੀ ਸਿਰਫ ਉਦਘਾਟਨ ਦੀ ਰਹਿ ਗਈ ਠੀਕ ਆ ਹੁਣ ਦੇਖੋ ਸਾਰੇ ਜਿਹੜੇ ਹੈਗੀ ਹੈ ਉਹ ਇਸ ਮੰਗ ਤੇ ਹੀ ਹੈਗੀ ਹੈ ਵੀ ਸਾਨੂੰ ਬਣਦੀਆਂ ਸਾਡੀਆਂ ਪੋਸਟਾਂ ਦਿੱਤੀਆਂ ਜਾਣ ਸਾਡਾ ਟੈਸਟ ਲਿੱਤਾ ਜਾਵੇ ਅਸੀਂ ਟੈਸਟ ਕਲੀਅਰ ਕਰਾਂਗੇ ਅਸੀਂ ਐਲੀਜੀਬਲ ਹੋਵਾਂਗੇ ਤਾਂ ਅਸੀਂ ਲੱਗ ਜਾਾਂਗੇ ਅਸੀਂ ਕੋਈ ਇਹ ਤਾਂ ਕਹਿੰਦੇ ਨਹੀਂ ਵੀ ਸਾਨੂੰ ਸ਼ਪਾਰਸ਼ਾਂ ਹੀ ਰੱਖ ਲਓ ਜਾਂ ਅਸੀਂ ਤਰਨੇ ਲਾ ਰਹੇ ਹਾਂ ਜਿਹੜੇ ਉਹਨਾਂ ਨੂੰ ਰੱਖ ਲਓ ਅਸੀਂ ਉਸ 70000 ਬੱਚਿਆਂ ਦੀ ਮੰਗ ਨਹੀਂ ਗੇ ਅਸੀਂ ਉਹਨਾਂ ਦੇ ਨਾਲ ਪਰਿਵਾਰ ਜਿਹੜੇ ਜੁੜੇ ਹੋਏ ਉਹਨਾਂ ਦੀ ਮੰਗ ਹੈਗੇ ਆ ਜਿਹੜੇ ਕੀ ਹੈ ਉਹਨਾਂ ਦਾ ਚੁੱਲ੍ਹਾ ਬਲਣਾ ਹੈ ਸਾਡੇ ਸਿਰ ਤੇ ਡੇਡ ਡੇਡ ਦਰਦੋ ਲੱਕ ਕਰਕੇ ਲਾ ਕੇ ਅਸੀਂ ਬੀਏ ਕੀਤੀ ਹੋਈ ਆ ਲੋਨ ਲੈ ਲੈ ਕੇ ਬੀੜ ਕੀਤੀ ਹੋਈ ਆ ਅੱਜ ਉਹੀ ਸਰਕਾਰ ਜਿਹੜੀ ਸਾਡੇ ਘਰ ਦੇ ਮੂਹਰੇ ਜਾਂਦੀ ਸੀ ਉਹ ਕਹਿੰਦੀ ਸੀ ਤੁਹਾਨੂੰ ਮਿਲਣ ਲਈ ਕਿਸੇ ਨੂੰ ਨਾਲ ਲੈ ਕੇ ਨਹੀਂ ਆਣਾ ਪਊਗਾ ਅੱਜ ਆਇਨਾ ਕੈਡਰ ਘਟੋ ਘਟ ਹਜ਼ਾਰ ਕੈਡਰ ਹੈਗੇ ਇਹ ਆਇਆ ਹੋਇਆ ਇੱਥੇ ਤੁਹਾਨੂੰ ਮਿਲਣ ਆਇਆ ਤੇ ਆ ਫੋਰਸ ਲਾ ਰੱਖੀ ਆ ਆ ਪ੍ਰਸ਼ਾਸਨ ਲਾ ਰੱਖਿਆ ਇਹਨਾਂ ਦੇ ਹੱਥ ਦੇ ਵਿੱਚ ਡੰਡੇ ਦੇਖ ਲਓ ਫਿਰ ਬਾਅਦ ਚ ਇਹ ਕਹਿੰਦੇ ਆ ਵੀ ਇਹਨਾਂ ਨੇ ਅੱਗੇ ਧੱਕਾ ਮੁਕੀ ਕੀਤੀ ਆ ਸਾਡੇ ਹੱਥ ਚ ਖਾਲੀ ਆ ਆ ਸਾਡੇ ਹੱਥ ਚ ਤਾਂ ਪੋਸਟਰ ਹੈਗੇ ਆ ਨਾ ਆ ਦੇਖੋ ਅਸੀਂ ਤਾਂ ਕੀ ਮੰਗ ਰਹੇ ਆ ਅਸੀਂ ਇੱਕ ਵੱਡੀ ਭਰਤੀ ਮੰਗ ਰਹੇ ਆ ਨਾ ਜਿਹੜੀ ਸਿੱਖਿਆ ਕ੍ਰਾਂਤੀ ਆਉਗੀ ਮਾਸਟਰਾਂ ਨਾਲ ਹੀ ਆਉਗੀ ਸਕੂਲ ਖਾਲੀ ਨੇ ਆ ਥੋੜੇ ਦਿਨ ਪਹਿਲਾਂ ਹੀ ਇੱਕ ਪਿੰਡ ਦੇ ਵਿੱਚ ਇੱਕ ਸਕੂਲ ਨੇ ਸਕੂਲ ਪਿੰਡ ਵਾਲਿਆਂ ਨੇ ਸਕੂਲ ਦੇ ਤਾਲਾ ਲਾਤਾ ਮਾਸਟਰ ਹੈ ਨਹੀਂਗੇ ਕਿ ਇਸ ਤੇ ਆਪ ਦੇ ਹਰਜੋਤ ਬੈਂਸ ਦੇ ਆਪ ਦੇ ਹਲਕੇ ਦੇ ਗੋਦ ਲੈ ਸਕੂਲਾਂ ਦੇ ਵਿੱਚ ਪੰਜਾਬੀ ਦਾ ਰਿਜ਼ਲਟ ਮਾਈਨਸ ਚਲਾ ਗਿਆ ਇਹ ਹੈਗੀ ਸਿੱਖਿਆ ਕ੍ਰਾਂਤੀ ਡਾਟਾ ਚੈੱਕ ਕਰੋ ਜੀ ਸਿੱਖਿਆ ਕ੍ਰਾਂਤੀ ਕੀ ਹੈਗੀ ਐ ਅਸੀਂ ਮੰਗ ਕਰਦੇ ਆ ਸਾਡੀਆਂ ਬਣਦੀਆਂ ਪੋਸਟਾਂ ਦਿੱਤੀਆਂ ਜਾਣ 20000 ਪੋਸਟਾਂ ਖਾਲੀ ਐ ਸਾਨੂੰ 15000 ਤਾਂ ਦਿਓ ਲੈਕਚਰਰ ਦੀ ਇਹਨਾਂ ਨੇ ਜਿੰਨਾ ਰੱਦ ਕੀਤੀਆਂ ਹੈਗੀਆਂ ਰੱਦ ਕਾਦੇ ਵਾਸਤੇ ਕੀਤੀਆਂ ਪਿਛਲਾ ਨੋਟੀਫਿਕੇਸ਼ਨ ਸਾਨੂੰ ਵੱਧ ਚੜ ਕੇ ਉਹਦੀਆਂ ਪੋਸਟਾਂ ਦਿਓ ਤੇ ਦਿਓ ਨਾ ਧੰਨਵਾਦ ਜੀ ਅਸੀਂ ਇਹੀ ਗੱਲ ਕਰਦਿਆਂ ਜੀ ਹਾਂ ਕਿਰਨਦੀਪ ਕੌਰ ਸਰਮਾਨਸਾ ਤੋਂ ਕਿਹੜੀ ਜਥੇਬੰਦੀ ਆ ਤੁਹਾਡੀ ਹਾਂ ਜੀ ਸਾਡੀ ਬੇਰੋਜ਼ਗਾਰ ਆਰਟਨ ਕ્રાਫਟ ਸੰਘਰਸ਼ੀਲੀਆਂ ਪੰਜਾਬ ਜੀ ਕੀ ਮੰਗ ਕਰਦੇ ਹੋ ਅੱਜ ਮੁੱਖ ਮੰਤਰੀ ਵੀਰੇਸ ਦੇ ਬਾਅਦ ਤੁਸੀਂ ਕੋ ਜੋਰਦਾਰ ਪ੍ਰੋਟੈਸਟ ਕੀਤਾ ਹਾਂਜੀ ਸਰ ਅਸੀਂ ਚਾਹੁੰਦੇ ਆ ਸਾਡੀ ਲਗਭਗ 12 ਸਾਲਾਂ ਤੋਂ ਪੋਸਟਾਂ ਨਹੀਂ ਸੀ ਆਈਆਂ ਤਾਂ ਕਾਂਗਰਸ ਸਰਕਾਰ ਜਾਂਦੇ ਸਮੇ 250 ਪੋਸਟ ਕੱਟ ਦੇ ਗਈ ਸੀ ਜਿਹਦੇ ਵਿੱਚ ਉਹਨਾਂ ਨੇ ਕੀ ਸਾਡੇ ਤੇ ਬਾਧੂ ਯੋਗਤਾ ਲਗਾ ਦਿੱਤੀ ਈਟੀਟੀ ਟੀਚਰ ਲੱਗਣ ਵਾਸਤੇ ਈਟੀਟੀ ਕਰਨੀ ਪੈਂਦੀ ਹੈ ਬੀਐਡ ਵਾਸਤੇ ਬੀਐਡ ਟੀਚਰ ਲੱਗਣ ਵਾਸਤੇ ਬੀਐਡ ਕਰਨੀ ਪੈਂਦੀ ਹੈ ਸਾਡੇ ਲਈ ਆਰਟ ਐਂਡ ਕ੍ਰਾਫਟ ਦੇ ਡਿਪਲੋਮੇ ਵਿੱਚ ਦੇ ਭਰਤੀ ਹੁੰਦੀ ਸੀ ਸਾਨੂੰ ਕਹਿੰਦੇ ਕਿ ਤੁਸੀਂ ਆਰਟ ਐਂਡ ਕ੍ਰਾਫਟ ਦਾ ਡਿਪਲੋਮਾ ਵੀ ਕੀਤਾ ਹੋਵੇ ਬੀਐਡ ਵੀ ਕੀਤੀ ਹੋਵੇ ਨਾਲ ਸਾਨੂੰ ਕਹਿੰਦੇ ਆਰਟ ਐਂਡ ਕ੍ਰਾਫਟ ਦਾ ਟੈਟ ਕਲੀਅਰ ਕਰੋ ਪਹਿਲੀ ਵਾਰ 2023 ਦਾ ਆਰਟ ਐਂਡ ਕ ਠੀਕ ਹੈ ਕਹਿੰਦੇ ਤੁਹਾਨੂੰ ਅੱਜ ਤੁਹਾਡੀ ਜੌਬ ਕਰ ਦਾਂਗੇ ਹੁਣ 3 ਸਾਲ ਤੋਂ ਅਸੀਂ ਫੇਰ ਰੋਲ ਰਹੇ ਆ ਮਤਲਬ ਸਾਡਾ ਕੋਈ ਹੱਲ ਹੀ ਨਹੀਂ ਕੀਤਾ ਜਾਇਆ ਘੱਟੋ-ਘੱਟ ਅਸੀਂ 50-60 ਮੀਟਿੰਗਾਂ ਕਰ ਚੁੱਕੀਆਂ ਸਿੱਖਿਆ ਮੰਤਰੀ ਸਾਹਿਬ ਨਾਲ ਠੀਕ ਹੈ ਜਿਹੜੇ ਸਿੱਖਿਆ ਸਕੱਤਰ ਨੇ ਉਹਨਾਂ ਨਾਲ ਸਾਨੂੰ ਲਾਰਾ ਹੀ ਮਿਲਦਾ ਜੀ ਮੀਟਿੰਗ ਦਿੱਤੀ ਜਾਊਗੀ ਫੇਰ ਐਕਸਟੈਂਡ ਕਰ ਦਿੱਤੀ ਜਾਂਦੀ ਹੈ ਫੇਰ ਅਦਰਸੇ ਸਿੱਖਿਆ ਤੇ ਸਿਹਤ ਨੂੰ ਅੱਗੇ ਲੈ ਕੇ ਆ ਰਹੀ ਆ ਫਿਰ ਤੁਹਾਡੇ ਨਾਲ ਉਹ ਸਰ ਬੈਨਰ ਬਣਾਉਣ ਤੇ ਸਰਕਾਰ ਦਾ ਪੈਸਾ ਹੀ ਜਾ ਰਿਹਾ ਠੀਕ ਹੈ ਸਿੱਖਿਆ ਕ੍ਰਾਂਤੀ ਆਪਾਂ ਨੂੰ ਦਿਖਦੀ ਆ ਸੜਕਾਂ ਤੇ ਅੱਜ ਜਿਹੜੇ ਸ਼ਹੀਦ ਦੇ ਆਜ਼ਮ ਦੇ ਸੁਪਨਿਆਂ ਦਾ ਆਪਣਾ ਪੰਜਾਬ ਇਹ ਬਣਾਉਣਾ ਚਾਹੁੰਦੇ ਸੀ ਅੱਜ ਉਹਨਾਂ ਦੇ ਜਨਮ ਦਿਨ ਤੇ ਜੇ ਹੁਣ ਚਾਹੁੰਦੇ ਤਾਂ ਇੱਥੇ ਧੱਕਾ ਮੁੱਕੀ ਇੱਥੇ ਡਿੱਗਦੀਆਂ ਭੈਣਾ ਉਥੇ ਇਹ ਉਹ ਉਹਨਾਂ ਦੇ ਸੁਪਨਿਆਂ ਦਾ ਦੇਸ਼ ਹੈ ਸਾਨੂੰ ਸਰਕਾਰ ਇਹ ਦੱਸੇ ਵੀ ਸੜਕਾਂ ਤੇ ਬੇਰੋਜ਼ਗਾਰ ਰੋਲ ਰਹੇ ਨੇ ਇਹ ਉਹਨਾਂ ਦੇ ਸੁਪਨਿਆਂ ਦਾ ਪੰਜਾਬ ਬਣ ਗਿਆ ਤੇ ਉਹਨਾਂ ਦੀ ਸਰਕਾਰ ਜਿਹੜੇ ਉਦੇਸ਼ ਲੈ ਕੇ ਆਈ ਸੀ ਸਾਰੇ ਜਦੋਂ ਅਸੀਂ ਵੋਟਾਂ ਪਾਈਆਂ ਅਸੀਂ ਘਰਾਂ 'ਚ ਕੇਕ ਕੱਟੇ ਵੀ ਸਾਡੀ ਸਰਕਾਰ ਬਣ ਗਈ ਆਮ ਆਦਮੀ ਦੀ ਨਹੀਂ ਸਾਡੀ ਕੱਲੇ-ਕੱਲੇ ਬੰਦੇ ਦੀ ਆਵਦੀ ਸਰਕਾਰ ਆ ਉਹ ਸਾਡੇ ਕੋਲ ਚੱਲ ਕੇ ਆਉਣਗੇ ਅਸੀਂ ਜਾਵਾਂਗੇ ਤਾਂ ਪਤਾ ਨਹੀਂ ਸਾਡੇ ਵਾਸਤੇ ਦਰਵਾਜ਼ੇ ਖੁੱਲੇ ਮਿਲਣਗੇ ਤਾਂ ਸਾਨੂੰ ਆ ਚੀਜ਼ਾਂ ਮਿਲ ਰਹੀਆਂ ਅਸੀਂ ਆਪਣੇ ਹੱਕ ਮੰਗ ਰਹੇ ਆ ਓਵਰੇਜ ਹੋਏ ਬੈਠੇ ਆ ਠੀਕ ਹੈ ਏਜ 'ਚ ਸਾਨੂੰ ਰਿਲੈਕਸੇਸ਼ਨ ਦਿੱਤੀ ਜਾਵੇ ਬੱਚੇ ਓਵਰੇਜ ਹੋ ਚੁੱਕੇ ਨੇ 14-14 15-15 ਸਾਲਾਂ ਤੋਂ ਸਾਡੀ ਪੋਸਟ ਨਹੀਂ ਆਈ ਠੀਕ ਹੈ ਸਾਡਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ ਨਹੀਂ ਸਾਡੇ ਫਸਟ ਟੈਸਟ ਜਾਰੀ ਰਹਿਣਗੇ ਤਾਂ ਕਾਰ ਇਸ ਲਈ ਆਪੇ ਜ਼ਿੰਮੇਵਾਰ ਰਹੇ ਤੇ ਬੇਰੋਜ਼ਗਾਰਾਂ ਵੀ ਐਡਟੈਕ ਪਾਸ ਸਿਰਫ ਇਹੀ ਕਹਿਣਾ ਚਾਹਨੀ ਆ ਵੀ ਇਹ ਉਹ ਬਹੁਤ ਸਰਕਾਰ ਹੈ ਜੀ ਨੇ ਵਾਦੇ ਕਰੇ ਸੀਗੇ ਵੀ ਨੌਕਰੀਆਂ ਹਰਾ ਪੈਨ ਚਲਾਵਾਂਗੇ ਸਿਰਫ ਟੋਡੇ ਵਾਸਤੇ ਇਹ ਮੈਨੂੰ ਉਹੀ ਇਹ ਉਹੀ ਭਗਵੰਤਮਾਨ ਨਹੀਂ ਲੱਗਦਾ ਜਿਹੜਾ ਕਹਿੰਦਾ ਸੀ ਵੀ 1 ਮਹੀਨੇ ਦੇ ਵਿੱਚ ਤੁਹਾਡਾ ਪੂਰਾ ਪੰਜਾਬ ਮੈਂ ਤੁਹਾਨੂੰ ਜਿਵੇਂ ਤੁਸੀਂ ਚਾਹਨੇ ਹੋ ਮੈਂ ਕਰਕੇ ਦਿਖਾਉਂਗਾ ਫਿਰ ਇਹ ਗੱਲਾਂ ਪਹਿਲਾਂ ਕਹਿਣੀਆਂ ਨਹੀਂ ਸੀਗੀਆਂ ਜੇ ਕਹੀਆਂ ਨੇ ਤਾਂ ਸਾਨੂੰ ਮਿਲ ਕੇ ਸਾਨੂੰ ਮਿਲਣ ਵੀ ਇਹ ਕਿਉਂ ਨਹੀਂ ਹੋ ਰਹੀਆਂ ਤੇ ਸਾਨੂੰ ਤਾਂ ਮਤਲਬ ਐਸਐਸਟੀ ਦੀ ਭਰਤੀ ਚਾਹੀਦੀ ਐ ਮਾਸਟਰ ਕੈਡਰ ਦੀ ਫੁੱਲ ਭਰਤੀ ਚਾਹੀਦੀ ਐ ਅੱਜ ਤਾਂ ਆਪਣੇ ਪਰਿਵਾਰ ਰੋਲੀਆਂ ਬੈਠੇ ਆ ਇਹ ਪੜਾਈ ਪਿੱਛੇ ਸਾਨੂੰ ਪਹਿਲਾਂ ਨਹੀਂ ਸੀ ਨਾ ਕਹਿਣਾ ਵੀ ਤੁਸੀਂ ਬੀਐਡ ਕਰ ਲਓ ਟੈਟ ਕਰ ਲਓ ਫਿਰ ਤੁਹਾਨੂੰ ਨੌਕਰੀਆਂ ਮਿਲ ਜਾਣਗੀਆਂ ਪਹਿਲਾਂ ਕਿਉਂ ਕਿਹਾ ਫਿਰ ਸਾਨੂੰ ਜੇ ਹੁਣ ਸਾਨੂੰ ਕੀ ਹੈ ਅਸੀਂ ਟਟ ਪਾਸ ਆ ਤਾਂ ਸਾਨੂੰ ਭਰਤੀ ਵੀ ਚਾਹੀਦੀ ਐ ਇਸ ਤਾਂ ਭਰਤੀ ਲੈ ਕੇ ਹੀ ਹਟਾਂਗੇ ਮਾਸਟਰ ਗੈਡਰ ਦੀ ਇਹ ਕੈਦੀ ਵੀ ਕਰ ਲਿਓ